ਕੇਂਦਰ ਸਰਕਾਰ ਨੇ ਲੈਫਟੀਨੈਂਟ ਜਨਰਲ ਵਿਪਿਨ ਰਾਵਤ ਨੂੰ ਅਗਲਾ ਫੌਜ ਮੁਖੀ ਐਲਾਨ ਕਰ ਦਿੱਤਾ ਹੈ। ਉੱਥੇ ਹੀ ਏਅਰ ਮਾਰਸ਼ਲ BS Dhanoa ਨੂੰ ਨਵਾਂ ਹਵਾਈ ਫੌਜ ਮੁਖੀ ਬਣਾਇਆ ਗਿਆ ਹੈ। ਇਸ ਐਲਾਨ ਤੋਂ ਬਾਅਦ ਕਾਂਗਰਸ ਨੇ ਬਿਪਿਨ ਰਾਵਤ ਦੀ ਨਿਯੁਕਤੀ ਦੇ ਉੱਤੇ ਸਵਾਲ ਚੁੱਕ ਦਿੱਤੇ ਨੇ। ਕਾਂਗਰਸ ਆਗੂ ਅਤੇ ਸਾਬਕਾ ਕੇਂਦਰੀ ਮੰਤਰੀ ਮਨੀਸ਼ ਤਿਵਾਰੀ ਨੇ ਟਵਿੱਟਰ ਦੇ ਉੱਤੇ ਸਵਾਲ ਪੁੱਛਦਿਆਂ ਕਿਹਾ ਕਿ ਆਰਮੀ ਚੀਫ ਦੀ ਨਿਯੁਕਤੀ ਦੇ ਵਿੱਚ ਸੀਨੀਅਰਟੀ ਦਾ ਖਿਆਲ ਕਿਉਂ ਨਹੀਂ ਰੱਖਿਆ ਗਿਆ? ਕਿਉਂ ਲੈਫਟੀਨੈਂਟ ਜਨਰਲ ਪ੍ਰਵੀਨ ਬਖਸ਼ੀ ਅਤੇ ਲੈਫਟੀਨੈਂਟ ਜਨਰਲ ਮੁਹੰਮਦ ਅਲੀ ਹਰੀਸ ਦੀ ਥਾਂ ਬਿਪਿਨ ਰਾਵਤ ਨੂੰ ਪਹਿਲ ਦਿੱਤੀ ਗਈ? ਪੂਰਬੀ ਸੈਨਾ ਦੇ ਕਮਾਂਡਰ ਲੈਫਟੀਨੈਂਟ ਜਨਰਲ ਪ੍ਰਵੀਨ ਬਖਸ਼ੀ ਫੌਜ ਮੁਖੀ ਜਨਰਲ ਦਲਬੀਰ ਤੋਂ ਬਾਅਦ ਸਭ ਤੋਂ ਸੀਨੀਅਰ ਨੇ। ਦੱਖਣੀ ਸੈਨਾ ਕਮਾਂਡਰ ਲੈਫਟੀਨੈਂਟ ਜਨਰਲ ਹਰੀਸ ਉਹਨਾਂ ਤੋਂ ਬਾਅਦ ਅਗਲੇ ਸੀਨੀਅਰ ਅਧਿਕਾਰੀ ਨੇ। ਮਨੀਸ਼ ਤਿਵਾਰੀ ਨੇ ਦਾਅਵਾ ਕੀਤਾ ਕਿ ਲੈਫਟੀਨੈਂਟ ਜਨਰਲ ਰਾਵਤ ਤੀਜੇ ਨਹੀਂ ਬਲਕਿ ਚੌਥੇ ਸੀਨੀਅਰ ਅਧਿਕਾਰੀ ਨੇ। ਕੇਂਦਰ ਸਰਕਾਰ ਨੇ ਖੁਫੀਆ ਏਜੰਸੀ IB ਅਤੇ ਰਾਅ ਦੇ ਲਈ ਵੀ ਨਵੇਂ ਮੁਖੀਆਂ ਦੇ ਨਾਂ ਦੇ ਉੱਤੇ ਮੋਹਰ ਲਾ ਦਿੱਤੀ ਹੈ। ਝਾਰਖੰਡ ਕੈਡਰ ਦੇ IPS ਅਧਿਕਾਰੀ ਰਾਜੀਵ ਜੈਨ ਨੂੰ IB ਦਾ ਨਵਾਂ ਮੁਖੀ ਨਿਯੁਕਤ ਕੀਤਾ ਗਿਆ ਹੈ, ਜਦਕਿ ਅਨਿਲ ਧਸਮਾਨਾ ਖੁਫੀਆ ਏਜੰਸੀ ਰਾਅ ਦੀ ਅਗਵਾਈ ਕਰਨਗੇ। ਦੋਵਾਂ ਅਧਿਕਾਰੀਆਂ ਦਾ ਕਾਰਜਕਾਲ 2 ਸਾਲ ਦਾ ਹੋਵੇਗਾ। ਮੌਜੂਦਾ ਵੇਲੇ ਜੈਨ IB ਦੇ ਵਿੱਚ ਵਿਸ਼ੇਸ਼ ਨਿਰਦੇਸ਼ਕ ਦੇ ਤੌਰ ਤੇ ਕੰਮ ਕਰ ਰਹੇ ਨੇ। ਉਹ 1 ਜਨਵਰੀ ਤੋਂ ਆਪਣਾ ਅਹੁਦਾ ਸੰਭਾਲਣਗੇ। ਜੈਨ ਦਿਨੇਸ਼ਵਰ ਸ਼ਰਮਾ ਦੀ ਥਾਂ ਲੈਣਗੇ, ਜਿਨ੍ਹਾਂ ਦਾ 2 ਸਾਲ ਦਾ ਕਾਰਜਕਾਲ 31 ਦਸੰਬਰ ਨੂੰ ਖਤਮ ਹੋਵੇਗਾ।